ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਭੋਜੋਵਾਲ ਤੇ ਜ਼ਿਲ੍ਹਾ ਇਹਨੂੰ ਪੈਂਦਾ ਜੀ ਸੰਗਰੂਰ। ਬਾਈ ਕੋਲ ਚਾਰ ਗਾਵਾਂ ਵਿਕਾਊ ਆ ਜੀ, ਠੀਕ ਹੈ ਜੀ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੀ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਨਈ ਨਈ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਪਰਵਿੰਦਰ ਸਿੰਘ ਜੀ।
ਪਿੰਡ?
ਪਿੰਡ ਭੋਜੋਵਾਲ ਜੀ।
ਜ਼ਿਲ੍ਹਾ?
ਜ਼ਿਲ੍ਹਾ ਸੰਗਰੂਰ ਪੈ ਜਾਂਦਾ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਆਪਣਾ ਹੈਗਾ ਬਾਹਠ ਅੱਸੀ
ਹਾਂਜੀ।
ਉਨੱਤੀ ਅੱਸੀ ਅੱਸੀ ਪਝੱਤਰ ਜੀ।
ਹਾਂਜੀ। ਠੀਕ ਹੈ ਜੀ। ਹਾਂਜੀ ਬਾਈ, ਕਿੰਨੇ ਜਾਨਵਰ ਵਿਕਾਊ ਜੀ ਆਪਣੇ ਕੋਲ?
ਚਾਰ ਵਿਕਾਊ ਆ ਜੀ, ਦੋ ਗੱਭਣਾਂ ਨੇ ਜੀ।
ਹਾਂਜੀ।
ਤੇ ਦੋ ਦੁੱਧ ਵਾਲੀਆਂ ਨੇ ਜੀ।
ਠੀਕ ਹੈ ਜੀ। ਹਾਂਜੀ ਬਾਈ, ਪਹਿਲੀ ਗਾਂ ਦੀ ਜਾਣਕਾਰੀ ਦਿਓ ਜੀ।
ਇਹਦੇ ਥੱਲੇ ਜੀ ਸੱਤ ਕਿਲੋ ਦੁੱਧ ਆ ਜੀ।
ਹਾਂਜੀ।
ਤੇ ਡੇਢ ਮਹੀਨਾ ਹੋ ਗਿਆ ਇਹਦਾ ਟੀਕਾ ਭਰਾਏ ਨੂੰ ਜੀ।
ਠੀਕ ਹੈ ਜੀ।
ਇਹ ਚੈੱਕ 'ਚ ਨਹੀਂ ਆਉਂਦੀ ਹੈਗੀ, ਮੰਨ ਵੀ ਆਪਾਂ ਹੁਣ ਖਾਲੀ ਕਰਕੇ ਹੀ ਦੇਵਾਂਗੇ ਜੀ ਇਹ।
ਹਾਂਜੀ, ਤੇ ਰੇਟ ਜੀ ਇਹਦਾ?
ਤੇ ਰੇਟ ਜੀ ਇਹਦਾ ਆਪਾਂ ਵੀਹ ਹਜ਼ਾਰ ਰੁਪਏ ਰੱਖਿਆ ਜੀ।
ਠੀਕ ਹੈ।
ਹਾਂ, ਬਾਕੀ ਮੌਕੇ ਤੇ ਮਾਨਤਾਨ ਕਰਦਾ ਜਿਹੜਾ ਵੀਰ ਆਊਗਾ।
ਦੁੱਧ ਕਿੰਨਾ ਦੱਸਿਆ ਸੀ?
ਦੁੱਧ ਸੱਤ ਕਿਲੋ ਜੀ।
ਸੱਤ। ਲੋ ਭਰਾ ਚੈੱਕ ਕਰ, ਤੋਰ ਦੋ ਭਰਾ ਇਧਰ ਨੂੰ ਮਾੜਾ ਜਿਹਾ।
ਠੀਕ ਹੈ ਜੀ।
ਲੋ ਜੀ, ਚੈੱਕ ਕਰ ਸਕਦੇ ਹੋ ਭਰਾ। ਲੋ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਰੇਟ ਬਾਈ ਬਿਲਕੁਲ ਜਾਇਜ਼ ਹੀ ਦੱਸਿਆ ਜੀ। ਦੁੱਧ ਸੱਤ ਕੁ ਲੀਟਰ ਆ, ਟੀਕਾ ਭਰਾਇਆ ਪਰ ਚੈੱਕ ਚ ਨਹੀਂ ਆਉਂਦੀ। ਮੋੜ ਲਓ ਜੀ, ਮੋੜ ਲਓ, ਲਿਓ ਭਰਾ ਮੋੜ ਲਿਓ। ਲੋ ਜੀ, ਕੱਦ ਬੈੱਡ ਸੁੱਖ ਨਾਲ ਕਰਮ ਵਾਲੀ ਦਾ ਵਧੀਆ ਜੀ। ਬਾਕੀ ਤੁਹਾਡੇ ਸਾਹਮਣੇ ਆ, ਵੱਧ ਜਾਣਕਾਰੀ ਬਾਈ ਤੋਂ ਫੋਨ ਤੇ ਵੀ ਲੈ ਸਕਦੇ ਹੋ ਭਰਾ। ਠੀਕ ਹੈ ਜੀ। ਹਾਂਜੀ ਬਾਈ, ਦੂਜੀ ਗਾਂ ਦੀ ਜਾਣਕਾਰੀ ਦਿਓ ਜੀ।
ਇਹ ਜੀ ਦੋ ਕੁ ਮਹੀਨਿਆਂ ਦਾ ਸੂਆ ਜੀ ਇਹਦਾ।
ਹਾਂਜੀ।
ਬੱਚਾ ਇਹਦੇ ਕੋਲ ਹੈ ਨਹੀਂਗਾ ਜੀ।
ਹਾਂਜੀ।
ਇਹ ਥੱਲੇ ਦਸ ਗਿਆਰਾਂ ਕਿਲੋ ਦੁੱਧ ਖੁੱਲਾ ਜੀ।
ਠੀਕ ਹੈ ਜੀ।
ਹਾਂ, ਦੂਜਾ ਝੱਗ ਵਾਲਾ ਤਾਂ ਚੌਦਾਂ ਕਿਲੋ ਹੀ ਆ ਜੀ।
ਹਾਂਜੀ।
ਉਹ ਗਿਆਰਾਂ ਕਿਲੋ ਦੁੱਧ, ਬਾਰਾਂ ਕਿਲੋ ਜਾਂ ਮਰਜ਼ੀ ਲੀਟਰ ਮਾਰ ਕੇ ਲੈ ਜੀ ਕੋਈ ਬੰਦਾ।
ਠੀਕ ਆ। ਰੇਟ ਭਰਾ ਦਾ?
ਰੇਟ ਜੀ ਇਹਦਾ ਤੇਤੀ ਹਜ਼ਾਰ ਰੁਪਈਆ ਜੀ।
ਤੇਤੀ ਹਜ਼ਾਰ।
ਹਾਂਜੀ।
ਤੋਰ ਦੋ ਭਰਾ ਨੂੰ। ਲੋ ਜੀ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ, ਜ਼ਿਲ੍ਹਾ ਸੰਗਰੂਰ। ਠੀਕ ਹੈ ਜੀ। ਵੱਧ ਜਾਣਕਾਰੀ ਬਾਈ ਤੋਂ ਵੀ ਲੈ ਸਕਦੇ ਹੋ ਭਰਾ, ਫੋਨ ਤੇ ਵੀਡੀਓ ਮੰਗਵਾ ਸਕਦੇ ਆ। ਲੋ ਜੀ, ਚੈੱਕ ਕਰ ਸਕਦੇ ਭਰਾ, ਕੱਦ ਬੈੱਡ ਸੁੱਖ ਨਾਲ ਕਰਮ ਵਾਲੀ ਦਾ। ਲੋ ਜੀ, ਲਿਓ ਭਰਾ ਮੋੜ ਲਿਓ। ਲੋ ਜੀ, ਚੈੱਕ ਕਰ ਸਕਦੇ ਭਰਾ। ਲੋ ਜੀ, ਥਾਂ ਤੋਂ ਲੇਵਾ ਚੈੱਕ ਕਰ ਲੋ ਜੀ। ਹਾਂਜੀ ਬਾਈ, ਤੀਜੀ ਗਾਂ ਦੀ ਜਾਣਕਾਰੀ ਦਿਓ ਜੀ।
ਇਹ ਸਾਹੀਵਾਲ ਕ੍ਰੋਸ ਆ ਜੀ।
ਹਾਂਜੀ।
ਇਹਨੂੰ ਚੌਥਾ ਮਹੀਨਾ ਲੱਗਾ ਹੋਇਆ ਜੀ।
ਹਾਂਜੀ।
ਇਹ ਦੁੱਧੋਂ ਡਰਾਈ ਆ ਜੀ, ਦੁੱਧ ਨਹੀਂ ਹੁੰਦੀ, ਥਣ ਪਾਸ ਕਰਾ ਦੂਗੀ।
ਠੀਕ ਹੈ ਜੀ। ਹਾਂਜੀ।
ਤੇ ਚੈੱਕ ਅਪ ਦੀ ਕਰਾ ਕੇ ਲੈ ਕੇ ਜਾਓ, ਤਸੱਲੀ ਕਰਾ ਕੇ ਬੰਦਾ ਜੀ।
ਹਾਂਜੀ।
ਠੀਕ ਹੈ ਜੀ। ਤੇ ਹੁਣ ਦੁੱਧ ਨਹੀਂ ਦਿੰਦੇ ਵੀ, ਚੌਥਾ ਮਹੀਨਾ ਲੱਗਿਆ ਹੋਇਆ ਜੀ ਇਹਨੂੰ, ਇੱਕ ਤਰੀਕ ਨੂੰ ਚੌਥਾ ਮਹੀਨਾ ਪੂਰਾ ਹੋ ਜੂ ਜੀ ਇਹਦਾ।
ਠੀਕ ਹੈ ਜੀ। ਤੇ ਰੇਟ ਭਰਾ ਦਾ?
ਰੇਟ ਜੀ ਇਹਦਾ ਆਪਾਂ ਅਠਾਰਾਂ ਹਜ਼ਾਰ ਰੱਖਿਆ ਜੀ।
ਠੀਕ ਹੈ। ਲੋ ਭਰਾ, ਬਿਲਕੁਲ ਜਾਇਜ਼ ਰੇਟ ਆ, ਜਿਸ ਨੇ ਘਰੇ ਪਾਲਣੀ ਆ ਸਾਹੀਵਾਲ।
ਬੱਸੀ ਪਾਲਣ ਨੂੰ ਐਨ ਪੂਰੀ ਵਧੀਆ ਜੀ।
ਹਾਂਜੀ ਹਾਂਜੀ।
ਬੱਸੀਆਂ ਦੇ ਮੁੱਲ 'ਚ ਹੀ ਦੇ ਦੀਆਂ ਇਹਦਾ।
ਲਓ ਜੀ, ਦੇਖ ਸਕਦੇ ਹੋ, ਇਹਦਾ ਮੱਝਾਂ ਵਰਗਾ ਦੁੱਧ ਹੁੰਦਾ ਜੀ।
ਹਾਂ ਜੀ ਹਾਂ।
ਉਹੀ। ਲਓ ਭਰਾ, ਚੈੱਕ ਕਰੋ।
ਬਾਕੀ ਦੁੱਧ ਵੀ ਇਹਨੇ ਸੋਲਾਂ ਕਿਲੋ ਕੱਢਿਆ ਜੀ ਪਹਿਲੇ ਸੂਏ।
ਠੀਕ ਹੈ ਜੀ, ਠੀਕ ਹੈ ਜੀ। ਲਿਓ ਭਰਾ, ਤੁਹਾਡੀ ਚੈੱਕ ਕਰਵਾਈ ਵੀ ਹੈ ਜੀ?
ਹਾਂਜੀ, ਚੈੱਕ ਕਰਵਾਈ, ਚੈੱਕ ਕਰਵਾ ਕੇ ਦਵਾਂਗੇ ਜੀ।
ਠੀਕ ਹੈ ਜੀ।
ਹਾਂਜੀ।
ਥਣ ਥੁਣ ਤਾਂ ਓਕੇ ਨਾ ਵੀਰੇ?
ਹਾਂ, ਥਣ ਓਕੇ ਨੇ ਜੀ, ਥਣ ਪਾਸ ਕਰਾ ਦੂਗੀ ਜੀ।
ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ। ਬਿਲਕੁਲ ਜਾਇਜ਼ ਰੇਟ ਬਾਈ ਨੇ ਕਰਿਆ। ਠੀਕ ਹੈ ਜੀ, ਠੀਕ ਹੈ। ਹਾਂਜੀ ਵੀ, ਚੌਥੀ ਗਾਂ ਦੀ ਦੱਸੋ ਜਾਣਕਾਰੀ।
ਇਹ ਜੀ ਸੱਤ ਮਹੀਨਿਆਂ ਦੀ ਗੱਭਣ ਆ ਜੀ।
ਹਾਂਜੀ।
ਇਹਨੂੰ ਹੁਣ ਅੱਠਵਾਂ ਲੱਗ ਜੂਗਾ ਜੀ।
ਠੀਕ ਹੈ ਜੀ।
ਆ ਤੀਹ ਤਰੀਕ ਤੋਂ ਜੀ।
ਠੀਕ ਹੈ ਜੀ।
ਤੇ ਦੁੱਧੋਂ ਇਹ ਵੀ ਡਰਾਈ ਆ ਜੀ।
ਹਾਂਜੀ।
ਤੇ ਇੱਕ ਇਹਦੀ ਉਹ ਸਾਂਪ ਦਬੀ ਹੋਈ ਆ ਜੀ ਇੱਧਰਲੀ, ਆਹ ਦਿਖਾ ਦਿਓ।
ਠੀਕ ਹੈ। ਠੀਕ ਹੈ ਜੀ।
ਕਈ ਵਾਰੀ ਊਂ ਪਤਾ ਨਹੀਂ ਲੱਗਦਾ ਨਾ ਜੀ, ਆਹ ਸਾਂਪ ਦਬੀ ਹੋਈ ਆ ਜੀ ਇਹਦੀ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਚੈੱਕ ਪਾ ਦੀ ਗਾਰੰਟੀ ਆਪਣੀ, ਚੈੱਕ ਕਰਾ ਕੇ ਲਿਆ ਸਕਦਾ ਜੀ।
ਠੀਕ ਹੈ, ਰੇਟ ਭਰਾ ਦਾ?
ਰੇਟ ਇਹਦਾ ਵੀਰ ਪੰਦਰਾਂ ਹਜ਼ਾਰ ਦੀ ਦੇ ਦਾਂਗੇ ਆਪਾਂ।
ਠੀਕ ਹੈ ਜੀ, ਤੋਰ ਦੋ ਭਰਾ। ਲੋ ਭਰਾ, ਬਾਈ ਨੇ ਪਹਿਲਾਂ ਹੀ ਆਪਾਂ ਨੂੰ ਦੱਸਤਾ, ਠੀਕ ਹੈ ਨਾ, ਕੱਲ ਨੂੰ ਫਿਰ ਵਾਪਸ ਆਉਣ ਦੀ ਵਜ੍ਹਾ।
ਦੂਰੋਂ ਆਉਂਦਾ ਨਾ ਬੰਦਾ ਜੀ, ਪਤਾ ਨਹੀਂ ਲੱਗਦਾ।
ਹਾਂਜੀ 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 ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਭਰਾ। ਠੀਕ ਹੈ ਜੀ। ਲਓ ਜੀ, ਥੋੜਾ ਥੋੜਾ ਤੁਹਾਡੇ ਸਾਹਮਣੇ ਜਰਸੀ ਹੈ ਜੀ। ਆ ਫੇਸ ਦਿਖਾ ਦਿਓ ਮਾੜਾ ਜਿਹਾ ਜੀ, ਇੱਕ ਮਿੰਟ।
ਲਓ ਜੀ।
ਲਓ ਜੀ, ਚੈੱਕ ਕਰ ਸਕਦੇ ਭਰਾ। ਠੀਕ ਹੈ ਜੀ। ਮੈਂ ਸੱਜਰ ਨੇ ਕਿੰਨਾ ਦਿੱਤਾ ਜੀ ਦੁੱਧ ਇਹਨੇ?
ਇਹਦਾ ਜੀ ਬਾਰਾਂ ਤੇਰਾਂ ਕਿਲੋ ਕੱਢਾ ਹੋਇਆ ਜੀ। ਇਹ ਹੁਣ ਦੂਜੇ ਸੂਏ ਹੈਗੀ।
ਠੀਕ ਹੈ, ਠੀਕ ਹੈ ਜੀ, ਠੀਕ।
ਹਾਂਜੀ।
ਲਓ ਭਰਾ, ਚੈੱਕ ਕਰ ਸਕਦੇ ਹੋ।
ਇਹ ਪਹਿਲਾਂ ਤੋਂ ਹੀ ਆ ਸਾਂਪ ਵੀ ਇਹਦੀ ਜੀ।
ਠੀਕ ਹੈ ਜੀ।
ਹਾਂਜੀ।
ਦੱਸਣ ਦਾ ਫਰਜ਼ ਬਣਦਾ ਬਾਈ ਨੇ ਬਿਲਕੁਲ ਰੇਟ ਜਮਾ ਸਹੀ ਸਹੀ ਦੱਸਿਆ ਜੀ। ਵੱਧ ਜਾਣਕਾਰੀ ਬਾਈ ਤੋਂ ਲੈ ਸਕਦੇ ਹੋ। ਠੀਕ ਹੈ ਜੀ, ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.